ਬਹੁਤ ਸਾਰੇ ਪੰਚਾਇਤ ਮੈਂਬਰ ਆਏ ਆ, ਉਹਨਾਂ ਬਾਰੇ ਕੋਈ ਅ, ਕੰਮਕਾਰ ਲੈ ਕੇ ਆਏ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਪਹਿਲਾਂ ਤਾਂ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਡੇ ਕੋਲੇ ਅੱਜ ਅੜਾਂਗਾ ਪਿੰਡ ਤੋਂ ਸਾਰੀ ਪੰਚਾਇਤ ਚੱਲ ਕੇ ਸਾਡੇ ਹਰਬੰਸ ਜੀ ਸਰਪੰਚ ਸਾਹਿਬ ਔਰ ਉਹਨਾਂ ਦੀ ਪੂਰੀ ਟੀਮ, ਉਹਨਾਂ ਦੀ ਮੰਗ ਹੈਗੀ ਹੈ ਕਾਫੀ ਟਾਈਮ ਦੀ ਕਿ ਸਾਡੇ ਜਿਹੜਾ ਸਕੂਲ ਹੈਗਾ, ਸਕੂਲ ਦੀ ਪ੍ਰੋਬਲਮ ਬਹੁਤ ਵੱਡੀ ਜਿਹੜੀ ਆ ਰਹੀ ਹੈਗੀ ਹੈ ਬੱਚਿਆਂ ਦੇ। ਜੋ ਅੜਾਂਗਾ ਪਿੰਡ ਤੋਂ ਬੱਚੀਆਂ ਹੈਗੀਆਂ, ਉਹਨਾਂ ਨੂੰ ਦਸਵੀਂ ਔਰ ਪਲੱਸ ਟੂ ਤੱਕ ਦੂਰ ਪਿੰਡ ਤੋਂ ਜਾਣਾ ਪੈਂਦਾ ਹੈਗਾ, ਕਿਉਂਕਿ ਜਿਹੜਾ ਲਾਉਡ ਦੀ ਸਥਿਤੀ ਹੈਗੀ ਉਹ ਮਾੜੀ ਹੈਗੀ ਹੈ ਤੇ ਬੇਟੀਆਂ ਬਾਹਰ ਜਾਂਦੀਆਂ। ਇਹਨਾਂ ਦੀ ਮੰਗ ਹੈਗੀ ਹੈ ਕਿ ਸਾਡੇ ਪਿੰਡ ਦੇ ਵਿੱਚ ਜੋ ਅੱਠਵੀਂ ਦਾ ਸਕੂਲ ਹੈ, ਉਹ ਦਸਵੀਂ ਤੱਕ ਔਰ ਪਲੱਸ ਟੂ ਤੱਕ ਸਕੂਲ ਉਹ ਕੀਤਾ ਜਾਵੇ ਤੇ ਜਿਹੜੀਆਂ ਸਾਡੇ ਬੱਚੇ ਹੈਗੇ ਆ, ਉਹ ਸਾਡੇ ਨਗਰ ਦੇ ਵਿੱਚ ਪੜ੍ਹ ਕੇ ਤੇ ਛੁੱਟੀ ਤੋਂ ਬਾਅਦ ਘਰੇ ਆ ਸਕਣ ਤੇ ਸੇਫ ਰਹਿ ਸਕਣ। ਇੰਨੀਆਂ ਕਿ ਇਹਨਾਂ ਦੀ ਬੇਨਤੀਆਂ ਮੈਂ ਪ੍ਰਵਾਨ ਕਰ ਲਈਆਂ। ਤੇ ਮਾਨਨੀय ਸ਼੍ਰੀ ਰਾਮਦਾਸ ਅਠਾਵਲੇ ਜੀ, ਜੋ ਭਾਰਤ ਸਰਕਾਰ ਦੇ ਵਿੱਚ ਨਿਆਂ ਮੰਤਰੀ ਹੈ, ਸਮਾਜਿਕ ਕੇਂਦਰੀ ਮੰਤਰੀ ਐਨਡੀਏ ਸਰਕਾਰ ਦੇ ਵਿੱਚ, ਇਹ ਇਹਨਾਂ ਦਾ ਪੱਤਰ ਮੈਂ ਹਾਸਲ ਕਰ ਲਿਆ। ਉਹਨਾਂ ਤੱਕ ਬੇਨਤੀ ਕਰਕੇ ਜੋ ਉਹਨਾਂ ਦਾ ਸਕੂਲ ਹੈਗਾ, ਉਹ ਅਸੀਂ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਇਹਨਾਂ ਦੀ ਮਦਦ ਵੀ ਕਰਾਵਾਂਗੇ ਔਰ ਅਪਡੇਟ ਸਕੂਲ ਨੂੰ ਕਰਾਵਾਂਗੇ। ਇਹਨਾਂ ਦਾ ਇੱਥੇ ਪਹੁੰਚਣ ਤੇ ਪਹਿਲਾਂ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।